ਬੀਤੇ ਦਿਨੀਂ ਅੰਮ੍ਰਿਤਸਰ ਵਿੱਚ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਦੇ ਨਾਲ ਜੋ ਬੇਅਦਬੀ ਹੋਈ ਸੀ, ਉਸ ਦੇ ਸਬੰਧ ਵਿੱਚ ਦਲਿਤ ਭਾਈਚਾਰੇ ਵੱਲੋਂ ਦਿੱਤੀ ਪੰਜਾਬ ਬੰਦ ਦੀ ਕਾਲ ਨੂੰ ਇਲਾਕਾ ਨਿਵਾਸੀਆਂ ਅਤੇ ਦੁਕਾਨਦਾਰਾਂ ਦਾ ਭਰਵਾਂ ਸਮਰਥਨ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸਾਰਿਆਂ ਨੂੰ ਪਤਾ ਹੀ ਆ ਕਿ ਜਿੱਦਾਂ ਜਲੰਧਰ ਦੀ ਬੰਦ ਦੀ ਕਾਲ ਸੀਗੀ, ਉਹਦੇ ਤਹਿਤ ਅੱਜ ਕਿਸ਼ਨਗੜ੍ਹ ਦੇ ਵਿੱਚ ਸਾਰੇ ਸਾਥੀ ਜਿਹੜੇ ਆ ਇਕੱਠੇ ਹੋਏ ਆ, ਜੋ ਦੁਕਾਨਾਂ ਦੁਕਾਨਦਾਰਾਂ ਨੇ ਬਹੁਤ ਸਹਿਯੋਗ ਕੀਤਾ, ਸਾਰੀਆਂ ਦੁਕਾਨਾਂ ਜਿਹੜੀਆਂ ਬੰਦ ਆ। ਤੇ ਅੱਜ ਜੋ ਇਹ ਅਣਹੋਣੀ ਜਿਹੜੀ ਆ, ਇਹ ਜਿਹੜੀ ਘਟਨਾ, ਇਹਦੀ ਅਸੀਂ ਨਿੰਦਾ ਕੱਲ੍ਹ ਦੀ ਕੀਤੀ ਸੀ, ਪਰ ਕੀ ਆ ਕਿ ਸਾਡੇ ਨਾਲ ਹੀ ਇੱਦਾਂ ਕਿਉਂ ਹੁੰਦਾ? ਅਸੀਂ ਅੱਜ ਇਹ ਸਹੁੰ ਖਾਂਦੇ ਆ ਕਿ ਜੇ ਸਾਡੇ ਰਹਿਬਰਾਂ ਦਾ ਮੁੜ ਕੇ ਕੋਈ ਇੱਦਾਂ ਦਾ ਅਪਮਾਨ ਹੋਇਆ ਜਾਂ ਬੇਅਦਬੀ ਹੋਈ, ਤੇ ਅਸੀਂ ਜਿਹੜਾ ਇਹਨਾਂ ਨੂੰ ਪੂਰਨ ਤੌਰ ਤੇ ਜਿਹੜਾ ਸਬਕ ਸਿਖਾਵਾਂਗੇ ਜਾਂ ਇਹਨਾਂ ਦੇ ਸੋਧੇ ਲਾਵਾਂਗੇ, ਕਿਉਂਕਿ ਇੱਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ, ਇਹ ਸਮਾਜ ਦੇ ਵਿੱਚ ਇੱਕ ਗਲਤ ਮੈਸੇਜ ਜਿਹੜਾ ਦਿੰਦੇ ਆ। ਕਿਉਂਕਿ ਜਿਹੜੀਆਂ ਏਜੰਸੀਆਂ ਕੰਮ ਕਰਾ ਰਹੀਆਂ, ਅਸੀਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਸੁਧਰ ਜਾਓ। ਅਗਰ ਤੁਸੀਂ ਅੱਜ ਨਾ ਸੁਧਰੇ ਤੇ ਸਾਨੂੰ ਸੁਧਾਰਨਾ ਆਉਂਦਾ, ਕਿਉਂਕਿ ਰਵਿਦਾਸ ਮਹਾਰਾਜ ਜੀ ਸਾਡੇ ਰਹਿਬਰ ਜਿੰਨੇ ਵੀ ਹੋਏ ਆ, ਉਹਨਾਂ ਨੇ ਸਾਨੂੰ ਜਿਹੜਾ ਇੱਕ ਵਧੀਆ ਜਿਹੜਾ ਪਲੇਟਫਾਰਮ ਦਿੱਤਾ, ਉਹਨਾਂ ਦਾ ਜਿਹੜਾ ਮਿਸ਼ਨ ਨੂੰ ਲੈ ਕੇ ਅਸੀਂ ਚੱਲੇ ਹੋਏ ਆ, ਅਸੀਂ ਆਪਣੀ ਸਿਹਤ ਤੇ ਮਿਸ਼ਨ ਨੂੰ ਚੱਲੇ ਹੋਏ ਆ। ਅਗਰ ਸਾਨੂੰ ਜਿਹੜੇ ਕੁੱਤੇ ਬਿੱਲੇ ਭੌਂਕਦੇ ਆ ਸੱਜੇ ਖੱਬੇ, ਸਾਨੂੰ ਉਹਨਾਂ ਦੀ ਪਰਵਾਹ ਨਹੀਂ ਗੀ, ਪਰ ਇਹਨਾਂ ਨੂੰ ਚੇਤਾਵਨੀ ਇਹੀ ਆ ਕਿ ਸੁਧਰ ਜਾਓ, ਨਹੀਂ ਤਾਂ ਤੁਹਾਨੂੰ ਅਸੀਂ ਇੱਦਾਂ ਦੀ ਨੱਥ ਪਾਵਾਂਗੇ ਕਿ ਜਿਹੜਾ ਆਉਣ ਵਾਲੀਆਂ ਤੁਹਾਡੀਆਂ ਪੀੜ੍ਹੀਆਂ ਵੀ ਯਾਦ ਕਰੂਗੀਆਂ।
ਤੇ ਜਿਹੜਾ ਵਿਅਕਤੀ ਫੜਿਆ ਗਿਆ ਬੇਅਦਬੀ ਕਰਦਾ, ਪ੍ਰਧਾਨ ਜੀ, ਉਸਦੀ ਪਛਾਣ ਹੋਈ ਹੈ ਕੋਈ?
ਉਹਦੀ ਪਹਿਚਾਣ ਜਿਹੜੀ ਹੋਈ ਆ ਤੇ ਉਹ ਜਿਹੜੀ ਆ ਸਾਰਿਆਂ ਦੇ ਸਾਹਮਣੇ ਆ, ਪਰ ਅਸੀਂ ਜਿਹੜਾ ਹੈ ਸੀਬੀਆਈ ਜਾਂਚ ਦੀ ਮੰਗ ਕੀਤੀ ਆ ਤੇ ਜੇ ਸਾਨੂੰ ਜਿਹੜਾ ਪਤਾ ਲੱਗਣਾ ਚਾਹੀਦਾ ਕਿ ਏਜੰਸੀਆਂ ਜਿਹੜੀਆਂ ਕਿਹੜੀਆਂ ਜਿਹੜੀਆਂ ਸਾਡੇ ਲੋਕਾਂ ਤੋਂ ਇਦਾਂ ਦਾ ਕੰਮ ਕਰਾ ਰਹੀਆਂ। ਅਸੀਂ ਮੰਗ ਕਰਦੇ ਆ ਕਿ ਜਿਹੜੀ ਇਹਨਾਂ ਦੇ ਪਿੱਛੇ ਜਿਹੜੀ ਵੀ ਏਜੰਸੀ ਆ ਜਾਂ ਕੋਈ ਜਿਹੜੇ ਸ਼ਰਾਰਤੀ ਲੋਕ ਆ, ਉਹਨਾਂ ਨੂੰ ਜਿਹੜਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਜਲਦੀ ਉਹਨਾਂ ਦਾ ਪਰਦਾਫਾਸ਼।
ਤੇ ਇਸ ਤੋਂ ਬਾਅਦ ਪ੍ਰਧਾਨ ਜੀ ਆਪਣਾ ਰੂਟ ਕੀ ਹੈ ਜੀ?
ਇਸ ਤੋਂ ਬਾਅਦ ਜਲੰਧਰ ਦੇ ਵਿੱਚ ਸਾਰਾ ਜਲੰਧਰ ਬੰਦ ਆ ਜੀ, ਔਰ ਅੱਜ ਬੰਦ ਨੂੰ ਬਹੁਤ ਸਹਿਯੋਗ ਦਿੱਤਾ ਸਾਰਿਆਂ ਨੇ ਤੇ ਸਾਡੇ ਭਰਾ ਸਾਰੇ ਇੱਥੇ ਸਾਬੀ ਜੀ ਵੀ ਆਏ ਆ, ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕਰਨੀ ਆ। ਤੇ ਮੈਂ ਬੇਨਤੀ ਕਰਦਾ ਹਰ ਇੱਕ ਸਮਾਜ ਦੇ, ਕਿਉਂਕਿ ਦੇਖੋ ਬਾਬਾ ਸਾਹਿਬ ਅੰਬੇਡਕਰ ਸਾਡੇ ਇਕੱਲਿਆਂ ਦੇ ਨਹੀਂ, ਉਹ ਸਾਰਿਆਂ ਦੇ, ਕਿਉਂਕਿ ਸੰਵਿਧਾਨ ਸਾਨੂੰ ਰਾਈਟ ਦਿੰਦਾ, ਹਰ ਇੱਕ ਚੀਜ਼ ਦਾ ਜਿਹੜਾ ਸੰਵਿਧਾਨ ਰਾਈਟ ਦਿੰਦਾ। ਤੇ ਮੈਂ ਚਾਹੁੰਦਾ ਕਿ ਅਸੀਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਇੱਦਾਂ ਦੇ ਜਿਹੜੇ ਸ਼ਰਾਰਤੀ ਲੋਕ ਆ, ਜਿਹੜੇ ਦੱਲੇ ਲੋਕ ਆ, ਇਹਨਾਂ ਨੂੰ ਨੱਥ ਪਾਈਏ।
ਧੰਨਵਾਦ।
ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਸੋ ਸਾਰੇ ਹੀ ਸਾਥੀਆਂ ਨੂੰ ਪਤਾ ਹੈ ਕਿ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਕੀਤੀ ਗਈ ਔਰ ਇਹ ਬੇਅਦਬੀ ਦੇ ਪਿੱਛੇ ਜਿਸ ਬੰਦੇ ਦਾ ਵੀ, ਜਿਸ ਏਜੰਸੀ ਦਾ ਵੀ ਹੱਥ ਹੈ, ਅਗਰ ਉਹ ਸ਼ੋਅ ਨਹੀਂ ਕਰਦੀਆਂ ਸਰਕਾਰਾਂ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਅੰਦੋਲਨ ਕਰਾਂਗੇ। ਔਰ ਸਾਰੇ ਸਮਾਜ ਨੂੰ ਬੇਨਤੀ ਹੈ ਕਿ ਜਿੱਦਾਂ ਅੱਜ ਕਿਸ਼ਨਗੜ੍ਹ ਬੰਦ ਕੀਤਾ, ਜਲੰਧਰ ਬੰਦ ਕੀਤਾ, ਪੂਰੇ ਪੰਜਾਬ ਭਾਰਤ ਦੇ ਵਿੱਚ ਕਿਸਾਨਾਂ ਵਿੱਚ ਬੇਨਤੀ ਆ ਵੀ ਇਸੇ ਤਰ੍ਹਾਂ ਸਾਰੇ ਸਮ- ਸਮਾਜ ਸਾਡਾ ਸਹਿਯੋਗ ਦਿਓ। ਜੈ ਭੀਮ, ਜੈ ਭਾਰਤ।
ਮਾੜਾ ਭਾਈ ਪਿੱਛੇ ਆ ਜੀ ਯਾਰ, ਪਿੱਛੇ ਆ ਜਾਓ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਸਾਰੇ ਇਕੱਠੇ ਜਿਹੇ ਹੋ ਜਾਓ ਯਾਰ। ਭਾਈ ਪਿੱਛੇ ਨੂੰ ਹੋ ਜਾਓ।
ਭੀਮ। ਠੀਕ ਹੈ ਜੀ, ਫੋਟੋ ਕਰ ਲਾ ਕੇ ਉੱਤੇ ਨਾਲ।